ਡਾਕਟਰ ਚੰਨਾ ਸਿੰਘ ਮਰਵਾਹਾ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ ਉੱਥੇ ਅਕਸਰ ਜਿਹੜੀਆਂ ਵਿਦਿਆਰਥਣਾਂ ਨੇ ਉਹਨਾਂ ਵਿਦਿਆਰਥਣਾਂ ਨਾਲ ਛੇੜਖਾਨੀ ਕਰਨੇ ਜਾਂ ਭੱਦੇ ਮਜ਼ਾਕ ਕਰਨੇ ਇਹ ਪੁਲਿਸ ਪ੍ਰਸ਼ਾਸਨ ਨੂੰ ਅਕਸਰ ਸ਼ਿਕਾਇਤਾਂ ਉਹਨਾਂ ਬੱਚਿਆਂ ਦੇ ਮਾਪਿਆਂ ਦੀਆਂ ਤੇ ਸਕੂਲ ਸਟਾਫ ਦੀਆਂ ਮਿਲਦੀਆਂ ਰਹਿੰਦੀਆਂ ਸਨ ਡਾਕਟਰ ਪਰਗਿਆ ਜਾਨ ਐਸਐਸਪੀ ਫਰੀਦਕੋਟ ਦੀਆਂ ਹਦਾਇਤਾਂ ਤੇ ਡੀਐਸਪੀ ਸੰਜੀਵ ਕੁਮਾਰ ਦੀ ਅਗਵਾਈ ਦੇ ਵਿੱਚ ਜਿਹੜੀ ਪੁਲਿਸ ਪਾਰਟੀ ਪਹੁੰਚੀ ਐ ਉਹਨਾਂ ਨੇ ਬਹੁਤ ਸਾਰੇ ਆਵਾਰਾ ਗਰਦੀ ਕਰਦੇ ਉਹਨਾਂ ਲੜਕਿਆਂ ਨੂੰ ਰੋਕਿਆ ਜਿਹੜੇ ਲੜਕੇ ਸ਼ਰਾਰਤਾਂ ਕਰਦੇ ਸਨ ਕਈਆਂ ਦੇ ਮੋਟਰਸਾਈਕਲਾਂ ਦੇ ਨੰਬਰ ਵੀ ਹਨੀ ਕਈ ਤਿੰਨ ਤਨ ਬੈਠੇ ਹੋਏ ਸਨ ਜਦੋਂ ਸਵਾਲ ਜਵਾਬ ਕੀਤੇ ਗਏ ਤਾਂ ਉਹਨਾਂ ਕੋਲ ਕਿਸੇ ਸਵਾਲ ਦਾ ਜਵਾਬ ਨਹੀਂ ਸੀ ਸੋ ਡੀਐਸਪੀ ਸਾਹਿਬ ਨੇ ਕਈਆਂ ਨੂੰ ਛੱਡਤਾ ਤਾਂ ਉਹਨਾਂ ਦੇ ਮਾਪਿਆਂ ਨਾਲ ਗੱਲਬਾਤ ਕਰਕੇ ਜੇ ਕੋਈ ਕਹਿੰਦਾ ਮੈਂ ਕਿਸੇ ਕੰਮ ਤੇ ਚੱਲਿਆ ਤਾਂ ਉਸ ਜਿਹੜੇ ਫੈਕਟਰੀ ਜਾਂ ਕਾਰਖਾਨੇ ਜਾਂ ਦੁਕਾਨ ਤੇ ਉਹਦੇ ਮਾਲਕ ਨਾਲ ਗੱਲ ਕਰਨ ਤੋਂ ਬਾਅਦ ਛੱਡਿਆ ਨਾਲ ਵਾਰਨਿੰਗ ਦਿੱਤੀ ਹੈ ਕਿ ਭਵਿੱਖ ਫਿਊਚਰ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਸੋ ਸਟਾਫ ਵਾਲਿਆਂ ਨੇ ਵੀ ਕਿਹਾ ਜਿਹੜੇ ਬੱਸਾਂ ਦੇ ਡਰਾਈਵਰ ਨੇ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਇਸ ਤਰ੍ਹਾਂ ਸਾਡੀਆਂ ਤਾਂ ਬੱਸਾਂ ਦੇ ਅੱਗੋਂ ਮੋਟਰਸਾਈਕਲ ਲਾ ਲੈਂਦੇ ਨੇ ਸਾਨੂੰ ਵੀ ਜਲੀਲਤਾ ਕੀਤਾ ਜਾਂਦਾ ਸੋ ਡੀਐਸਪੀ ਨੇ ਉਹਨਾਂ ਦੇ ਮਾਪਿਆਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਸ਼ਹਿਰ ਦੇ ਹੋਰ ਪਤਵੰਤਿਆਂ ਨਾਲ ਵੀ ਗੱਲਬਾਤ ਕੀਤੀ ਹੈ ਉਹ ਕਹਿੰਦੇ ਭਵਿੱਖ ਦੇ ਵਿੱਚ ਇਹ ਚੀਜ਼ਾਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ ਕੋਈ ਤਬਾ ਆਉਣਾ ਤੇ ਇਹ ਚੱਲ ਪਏ تھے ਦੂਜੀ ਆ ਜੋ ਹੈ ਜੀ ਨਹੀਂ ਨਹੀਂ ਮੈਂ ਪੇਰੈਂਟਸ ਬੁਲਾਉਂਗਾ ਇਹਨਾਂ ਨੂੰ ਇੱਥੇ ਫੇਰ ਛੱਡੂਗਾ ਹਾਂ ਜੀ ਚਲੋ ਚਲੋ ਤੇਰਾ ਘਰ ਦੇ ਬੁਲਾ ਚਲੋ ਜੀ ਬੱਚੇ ਹੈ ਜੀ ਆਏ ਨਾ ਇਹ ਕਿੱਧਰ ਦੀ ਲੈਣਾ ਹੈ ਉਹ ਲੋਕ ਬਾਜ ਵਿੱਚ ਨੇ ਇਹ ਕਿੱਥੇ ਲੈ ਜਾ ਰਹੇ ਨੇ ਇਹਨਾਂ ਦੇ ਘਰਿਆਂ ਨੂੰ ਬਲਾਛੋਟੇ ਆਜਾ ਉਹਨਾਂ ਜੋਕਾਂ ਦੇ ਇਹਦਾ ਘੱਟੇ ਲੈ ਕੇ ਜਾਊਗਾ ਉਹਨਾਂ ਬਣਾਉਂਗਾ ਵੇਰੇ ਕੁਮਾਰ ਤੂੰ ਤੇ ਬਾਇਸ ਸਕੂਲ 'ਚ ਫਿਰਦਾ ਤੇ ਕੁੜੀਆਂ ਵਾਲੇ ਸਕੂਲ ਕੋਲ ਕੀ ਕਰਦਾ ਫਿਰਦਾ ਦੱਸੋ ਇੱਧਰ ਕਿੱਧਰ ਦੇਵਿਆਲੇ ਰੋਡ ਕਿੱਥੇ ਰਹਿ ਗਿਆ ਤੁਸੀਂ ਤੁਹਾਡਾ ਕਿੱਥੇ ਰਹਿ ਗਿਆ ਦੇਵਿਆਲੇ ਰੋਡ ਤੋਂ ਦਾ ਸਿੱਧਾ ਆਉਂਦਾ ਕੁੜੀਆਂ ਵਾਲਾ ਸਕੂਲ ਤੁਹਾਨੂੰ ਪਤਾ ਕਿੱਥੇ ਆ ਗਿਆ ਐ ਤਿੰਨੇ ਦੇਵਿਆਲੇ ਰੋਡ ਦੇ ਦੱਸੋ ਕਿਹੜੇ ਮੁੰਡਾ ਨਾਲ ਜਾਂਦਾ ਹੈ ਕਿਹੜੇ ਵਾਹਨ ਤੇ ਉਹਨੂੰ ਲੈਣ ਜਾਂਦੇ ਆ ਮਾੜਾ ਮੋੜਾ ਹੈ ਨਾ ਦੇਖ ਲਓ ਤੁਹਾਡੇ ਵੀ ਕੁੜੀਆਂ ਹੋਣੀਆਂ ਇਹਨਾਂ ਨੂੰ ਸ਼ਾਮ ਲਓ ਮੁੜ ਕੇ ਫੇਰ ਕੋਈ ਉਹ ਨਾ ਕਿਹਾ ਜੇ ਮੈਨੂੰ ਅੱਜ ਮੈਂ ਭੇਜ ਦੇਣਾ ਇਹਨਾਂ ਨੂੰ ਹਾਂ ਅਗਾ ਤੋਂ ਮਿਲ ਗਿਆ ਤਾਂ ਮੈਂ ਛੱਡਣੇ ਵੀ ਨਹੀਂ ਮੈਂ ਇਹਨਾਂ ਤੇ ਕਾਰਵਾਈ ਕਰੂੰਗਾ ਫਿਰ ਤੁਹਾਨੂੰ ਜਾਓ ਮੁੜ ਕੇ ਨਾ ਦਿਖੋ ਇੱਥੇ ਮੈਨੂੰ ਮੈਂ ਤੁਹਾਡੇ ਸਗਲੇ ਦੇ ਫੋਟੋ ਖਿੱਚ ਲਾਂ ਇਹਦੇ ਫੋਟੋ ਖਿੱਚ ਲਾਂ ਉਹ ਖਿੱਚ ਹਾਂਜੀ ਸਰ ਕੀ ਸਾਰਾ ਜਿਹੜੀ ਇਹ ਚੈਕਿੰਗ ਚੱਲ ਰਹੀ ਸੀ ਸਾਰੀ ਕਰ ਆਪਣੇ ਜੋ ਬੱਚੀਆਂ ਸਕੂਲ ਵਿੱਚ ਪੜ੍ਹਦੀਆਂ ਇੱਥੇ ਕੰਨਿਆ ਸਕੂਲ ਹੋ ਗਿਆ ਜਿੰਨੇ ਵੀ ਇੱਥੇ ਸਕੂਲ ਕਾਲਜ ਹੈ ਉਹਨਾਂ ਦੇ ਪੇਰੈਂਟਸ ਦੇ ਡਿਮਾਂਡ ਤੇ ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਪੀ ਸਾਹਿਬ ਫਰੀਦਕੋਟ ਜੀ ਤੇ ਵਿਸ਼ਾ ਨਿਰਦੇਸ਼ਾਂ ਤੇ ਸਪੈਸ਼ਲ ਲੇਡੀ ਸਟਾਫ ਤਾਇਨਾਤ ਕੀਤਾ ਗਿਆ ਹੈ ਤੇ ਪੀਸੀਆਰ ਨੂੰ ਵੀ ਇਹ ਦੱਸਤਾ ਕੀਤੀਆਂ ਗਈਆਂ ਵੀ ਸਵੇਰੇ ਸਕੂਲ ਦੇ ਟਾਈਮ ਆਪਣਾ ਪੀਸੀਆਰ ਦੀ ਗਸ਼ਤ ਕੀਤੀ ਜਾਵੇ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੈਂ ਵੀ ਇਹ ਸਪੈਸ਼ਲ ਚੈਕਿੰਗ ਲਈ ਇੱਥੇ ਆਇਆ ਕੰਨਿਆ ਸਕੂਲ ਕੋਲ ਇਸ ਰਿੱਕੇ ਦੀ ਜਿਹੜੀ ਇੱਥੇ ਕੋਈ ਲੜਕੇ ਘੁੰਮ ਰਿਹਾ ਹੋਵੇ ਜੋ ਵੀ ਹੈਗੇ ਆ ਬਿਓ ਆਵਾਰਾਗਰਦ ਲੜਕੇ ਆਉਂਦੇ ਆ ਕੁੜੀਆਂ ਦਾ ਪਿੱਛਾ ਕਰਦੇ ਆ ਉਹਨਾਂ ਨੂੰ ਮਤਲਬ ਸਮਝਾ ਕੇ ਉਹਨਾਂ ਦੇ ਪੈਰੰਸ ਨਾਲ ਗੱਲਬਾਤ ਕੀਤੀ ਗਈ ਹੈ ਵੀ ਉਹਨਾਂ ਨੂੰ ਇੱਕ ਮੌਕਾ ਆਪਾਂ ਦਿੱਤਾ ਹੈ ਨਾਵਾਲਗ ਬੱਚੇ ਹੈ ਉਹ ਵੀ ਕੀ ਆਪੀ ਸਰ ਕਰਨਾ ਚਾਹੁੰਦੇ ਵੀ ਮੈਂ ਤਾਂ ਇਹ ਕਰੂੰਗਾ ਜੇ ਵੀ ਆਪ ਸਾਰੇ ਆਪਾਂ ਧੀਆਂ ਪੈਣ ਵਾਲੇ ਹੈਗੇ ਆ ਉਹਨਾਂ ਦੇ ਪੈਨਸ਼ਨ ਨੂੰ ਵੀ ਚਾਹੀਦਾ ਹੈ ਵੀ ਜਿਨ੍ਹਾਂ ਦੇ ਪੈਨਸ਼ਨ ਨਾਲ ਅੱਜ ਮੈਂ ਗੱਲ ਕੀਤੀ ਹੈ ਉਹ ਉਹਨਾਂ ਨੂੰ ਸਮਝਾਉਣ ਬੱਚਿਆਂ ਨੂੰ ਵੀ ਇਸ ਤਰ੍ਹਾਂ ਦੇ ਮਤਲਬ ਮਾੜੀ ਗੱਲ ਹੈ ਉਹ ਬੱਚੇ ਵੀ ਜਿਹੜੇ ਪਿੱਛਾ ਇੱਥੇ ਘੁੰਮਦੇ ਫਿਰਦੇ ਆ ਜਿਨ੍ਹਾਂ ਦਾ ਇੱਧਰ ਨੂੰ ਰਸਤਾ ਨਹੀਂ ਬਣਦਾ ਉਹ ਮਤਲਬ ਉਹ ਵੀ ਨਾਵਾਲਗ ਬੱਚੇ ਹੈਗੇ ਆ ਉਹਨਾਂ ਨੂੰ ਸੁਣ ਜਾਇਆ ਗਿਆ ਤੇ ਉਹਨਾਂ ਦੇ ਪੈਂਸਲ ਨੂੰ ਵੀ ਮਤਲਬ ਫੋਨ ਤੇ ਆਪਾਂ ਦੱਸਿਆ ਵੀ ਤੁਹਾਡੇ ਬੱਚੇ ਇੱਧਰ ਨੂੰ ਆਏ ਆ ਜਿਨ੍ਹਾਂ ਦਾ ਰਸਤਾ ਇੱਧਰ ਨਹੀਂ ਬਣਦਾ ਕਈ ਮੋਟਰਸਾਈਕਲ ਵਗੈਰਾ ਦੇ ਨੰਬਰ ਆਣੇਗੇ ਉਹਨਾਂ ਉਹਨਾਂ ਨੂੰ ਵੀ ਆਪਾਂ ਲਿਜਾ ਕੇ ਉਹਨਾਂ ਤੇ ਕਾਰਵਾਈ ਕਰਾਂਗੇ ਜੀ ਉਹਨਾਂ ਨੂੰ ਆਪਣਾ ਆਰਸੀਆਂ ਇੱਕ ਦੋ ਆਪਾਂ ਰੋਕ ਰੱਖਿਆ ਇਹਨਾਂ ਦੇ ਆਰਸੀਆਂ ਇਹਨਾਂ ਨੂੰ ਕਹਿ ਵੀ ਤੁਸੀਂ ਵਟਸਐਪ ਤੇ ਮੰਗਾਓ ਜੇ ਪੇਪਰ ਸਹੀ ਹੋਏ ਦੇਖ ਕੇ ਆਪਾਂ ਭੇਜ ਦਾਂਗੇ ਬਾਕੀ ਜਿਨ੍ਹਾਂ ਦੇ ਨਹੀਂ ਗਏ ਉਹਨਾਂ ਤੇ ਆਪਾਂ ਚਲਾਨ ਵਗੈਰਾ ਕਰਾਂਗੇ